थारा भाई shillu बुलारा। तो भाई छह अप्रैल ना प्योदा जिला कैथल में अपना भाई बोनिया बोनिया प्योदा के द्वारा भाई बहुत बढ़िया कबड्डी कप होने जा रहा है। बासठ किलो का बहुत तगड़ा कबड्डी कप है, जिसका पहला इनाम पच्चीस हजार, दूसरा पंद्रह हजार, बेस्ट मोटरसाइकिल है। तो सारे भाई जरूर पहुंचो और टूर्नामेंट की रौनक बढ़ाओ। अपना लाडला भाई बोनिया प्योदा की ओर भाई सारे भाई आओ। धन्यवाद भाई।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੁਲਤਾਨ। ਚਾਰ ਪੰਜ ਅਪ੍ਰੈਲ ਨੂੰ ਪਿੰਡ ਹਮੀਦੀ ਦੇ ਵਿੱਚ ਕਬੱਡੀ ਕੱਪ ਹੋਣ ਜਾ ਰਿਹਾ, ਜਿਹਦਾ ਪਹਿਲਾ ਪ੍ਰਾਈਜ਼ ਇਕਹੱਤਰ ਹਜ਼ਾਰ, ਦੂਜਾ ਇਕਵੰਜਾ ਹਜ਼ਾਰ। ਬੈਸਟ ਰੇਡਰ ਅਤੇ ਜਾਫੀ ਨੂੰ ਪੰਜ ਕਿਲੋ ਘਿਓ ਤੇ ਪੰਜ ਕਿਲੋ ਬਦਾਮ ਦਿੱਤੇ ਜਾਣੇ ਹਨ। ਤੇ ਆਪਣਾ ਵੀਰ ਗੁਰਾ ਹਮੀਦੀ ਤੇ ਕਾਲਾ ਹਮੀਦੀ ਤੇ ਹੋਰ ਉਹਨਾਂ ਦੇ ਪਿੰਡ ਦੇ ਮੈਂਬਰ ਟੂਰਨਾਮੈਂਟ ਕਰਾ ਰਹੇ ਹਨ। ਸਾਰੇ ਹੁੰਮ ਹੁਮਾ ਕੇ ਪਹੁੰਚੇ, ਬਹੁਤ ਸੋਹਣਾ ਟੂਰਨਾਮੈਂਟ ਹੋਣਾ ਪਿੰਡ ਹਮੀਦੀ, ਜ਼ਿਲ੍ਹਾ ਬਰਨਾਲਾ ਦੇ ਵਿੱਚ।